ਗੁਰਾਇਆ ਨੇੜਲੇ ਪਿੰਡ ਗੋਹਾਵਰ ਵਿਖੇ ਹਾਈਵੇ ਤੇ ਵਾਪਰਿਆ ਇੱਕ ਹਾਦਸਾ ਵੱਡੇ ਨੁਕਸਾਨ ਵਿੱਚ ਬਦਲ ਸਕਦਾ ਸੀ, ਪਰ ਕਿਸੇ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ। ਸਵੇਰੇ ਸਮੇਂ ਇੱਕ ਗੈਸ ਸਿਲੰਡਰਾਂ ਨਾਲ ਭਰੀ ਟਰੱਕ ਨੂੰ ਪਿੱਛੋਂ ਆ ਰਹੇ ਬਜਰੀ ਨਾਲ ਲੱਦੇ ਟਿੱਪਰ ਨੇ ਟੱਕਰ ਮਾਰੀ, ਜਿਸ ਕਾਰਨ ਟਰੱਕ ਫਲਾਈਓਵਰ ਤੋਂ ਹੇਠਾਂ ਡਿੱਗ ਪਿਆ। ਸੜਕ ਸੁਰੱਖਿਆ ਫੋਰਸ ਦੇ ਏਐਸਆਈ ਜਸਵਿੰਦਰ ਸਿੰਘ ਨੇ ਦੱਸਿਆ ਕਿ ਹਾਦਸੇ ਦੀ ਸੂਚਨਾ ਮਿਲਣ ਤੇ ਜਦੋਂ ਮੌਕੇ ਤੇ ਪੁੱਜੇ ਤਾਂ ਗੈਸ ਸਿਲੰਡਰਾਂ ਨਾਲ ਭਰੀ ਗੱਡੀ ਹਾਈਵੇ ਤੇ ਫਲਾਈਓਵਰ ਤੋਂ ਹੇਠਾਂ ਡਿੱਗੀ ਹੋਈ ਸੀ। ਗੱਡੀ ਵਿੱਚ ਲਗਭਗ ਤਿੰਨ ਸੌ ਬਤਾਲੀ ਗੈਸ ਸਿਲੰਡਰ ਲੋਡ ਸਨ। ਗੱਡੀ ਦੇ ਡਰਾਈਵਰ ਗੁਰਦਿਆਲ ਸਿੰਘ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਹ ਟਰੱਕ ਨੂੰ ਸੜਕ ਦੇ ਕਿਨਾਰੇ ਲਗਾ ਕੇ ਟਾਇਰ ਦੀ ਜਾਂਚ ਕਰ ਰਿਹਾ ਸੀ, ਤਾਂ ਹੀ ਪਿੱਛੋਂ ਆ ਰਿਹਾ ਇੱਕ ਬਜਰੀ ਨਾਲ ਭਰਿਆ ਟਿੱਪਰ ਨੇ ਟੱਕਰ ਮਾਰੀ। ਟੱਕਰ ਇੰਨੀ ਜ਼ੋਰਦਾਰ ਸੀ ਕਿ ਗੱਡੀ ਸਿੱਧੀ ਫਲਾਈਓਵਰ ਤੋਂ ਹੇਠਾਂ ਜਾ ਡਿੱਗੀ। ਟਿੱਪਰ ਡਰਾਈਵਰ ਸਾਹਿਲ ਨੇ ਦੱਸਿਆ ਕਿ ਰੋਡ ਤੇ ਟਰੈਕਟਰ ਆ ਜਾਣ ਕਰਕੇ ਉਸ ਦਾ ਟਿੱਪਰ ਬੇਕਾਬੂ ਹੋ ਗਿਆ ਅਤੇ ਸਿੱਧਾ ਖੜ੍ਹੇ ਟਰੱਕ ਨਾਲ ਜਾ ਟਕਰਾਇਆ। ਹਾਦਸੇ ਦੌਰਾਨ ਕਿਸੇ ਵੀ ਵਿਅਕਤੀ ਨੂੰ ਜਾਨੀ ਨੁਕਸਾਨ ਨਹੀਂ ਹੋਇਆ, ਪਰ ਦੋਵੇਂ ਵਾਹਨਾਂ ਨੂੰ ਭਾਰੀ ਨੁਕਸਾਨ ਪਹੁੰਚਿਆ। ਹਾਦਸੇ ਤੋਂ ਬਾਅਦ ਸੜਕ ਤੇ ਟ੍ਰੈਫਿਕ ਰੁਕ ਗਿਆ। ਸੜਕ ਸੁਰੱਖਿਆ ਫੋਰਸ ਵੱਲੋਂ ਕ੍ਰੇਨ ਮੰਗਵਾ ਕੇ ਦੋਨੇ ਵਾਹਨਾਂ ਨੂੰ ਹਟਾ ਕੇ ਮੁੜ ਚਾਲੂ ਕਰਵਾਇਆ ਗਿਆ।
ਹਾਂਜੀ ਭਾਜੀ, ਕੀ ਨਾਮ ਹੈ ਤੁਹਾਡਾ?
ਗੁਰਦਿਆਲ ਸਿੰਘ ਜੀ।
ਭਾਜੀ, ਆਹ ਜਿਹੜਾ ਹਾਦਸਾ ਹੋਇਆ ਗੱਡੀ ਦਾ, ਇਹ ਕਿਸ ਤਰ੍ਹਾਂ ਹੋਇਆ ਜੀ?
ਗੱਡੀ ਖੜੀ ਸੀ, ਪਿੱਛੇ ਟਿੱਪਰ ਲਿਆ ਬਜਰੀ ਵਾਲਾ।
ਇਹ ਕਿੱਧਰੋਂ ਕਿੱਧਰ ਨੂੰ ਜਾ ਰਹੇ ਸੀ ਤੁਸੀਂ?
ਹੁਸ਼ਿਆਰਪੁਰੋਂ ਆਉਂਦੇ ਸੀ, ਲੁਧਿਆਣੇ ਜਾਣਾ ਸੀ।
ਗੱਡੀ ਕਿੱਥੇ ਖੜੀ ਸੀ?
ਗੱਡੀ ਇੱਥੇ ਖੜੀ, ਟਾਇਰ ਦੇਖਦੇ ਸੀ।
ਕਿੰਨੇ ਵਜੇ ਹਾਦਸਾ ਹੋਇਆ?
ਹੋਇਆ ਵੱਧ ਘੰਟਾ ਕੁ ਹੋ ਗਿਆ ਬਸ।
ਕਾਹਦੀ ਗੱਡੀ ਸੀ?
ਸਿਲੰਡਰਾਂ ਵਾਲੀ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਬਚਾ।
ਹਾਂਜੀ ਭਾਜੀ, ਕੀ ਨਾਮ ਹੈ ਤੁਹਾਡਾ?
ਸਾਹਿਲ।
ਭਾਜੀ, ਇਹ ਜਿਹੜਾ ਹਾਦਸਾ ਹੋਇਆ, ਇਹ ਕਿਸ ਤਰ੍ਹਾਂ ਹੋਇਆ ਭਾਜੀ?
ਇਹ ਭਾਈ ਉਹ ਗੱਡੀ ਲੱਗੀ ਸੀ ਉੱਥੇ, ਸਟੀਅਰਿੰਗ ਰਾਡ ਫਰੀ ਹੋਈ ਆ, ਉਹਦੇ ਵਿੱਚ ਵੱਜੀ।
ਤੁਸੀਂ ਕਿੱਧਰੋਂ ਕਿੱਧਰ ਨੂੰ ਜਾ ਰਹੇ ਸੀਗੇ?
ਮੈਂ ਪਠਾਨਕੋਟ ਤੋਂ ਭਰ ਕੇ ਆਇਆ ਸੀ, ਲੁਧਿਆਣੇ ਨੂੰ ਜਾਣਾ ਸੀ।
ਸਿਲੰਡਰ ਵਾਲੀ ਗੱਡੀ ਸਾਹਮਣੇ ਖੜੀ?
ਆ ਉੱਥੇ ਖੜੀ ਸਾਈਡ ਤੇ।
ਕਿਸ ਤਰ੍ਹਾਂ ਹਾਦਸਾ ਹੋਇਆ ਜੀ?
ਹਾਦਸਾ ਭਾਈ ਉੱਥੇ ਖੜੀ ਸਾਈਡ ਤੇ, ਮੈਂ ਗਬਲੀ ਰੋਡ ਤੇ ਚਲਿਆ ਸੀ, ਗਬਲੀ ਪੱਟੀ ਤੇ। ਸਟੀਅਰਿੰਗ ਰਾਡ ਜਿੱਦਾਂ ਘੁੰਮੀ, ਗੱਡੀ ਇੱਧਰ ਨੂੰ ਆਈ, ਨਾਲ ਵੱਜ ਕੇ ਨਾਲ ਹੀ ਇੱਧਰ ਨੂੰ ਹੋ ਗਈ ਪਰਲੀ ਸਾਈਡ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਭਾਜੀ?
ਨਹੀਂ ਨਹੀਂ ਭਾਈ, ਬਚਾਅ ਜੀ।
ਮੈਂ ਏਐਸਏ ਜਸਵਿੰਦਰ ਸਿੰਘ, ਸੜਕ ਸੁਰੱਖਿਆ ਫੋਰਸ, ਰੂਟ ਨੰਬਰ ਚੁਰਾਨਵੇਂ ਪੰਜ ਸੌ ਛੇ, ਗੁਰਾਇਆ ਫਿਲੌਰ, ਮੇਨ ਜੀਟੀ ਰੋਡ ਤੇ ਤੈਨਾਤ ਹਾਂ। ਸਾਨੂੰ ਕੰਟਰੋਲ ਰੂਮ ਤੋਂ ਫੋਨ ਆਇਆ ਸੀ ਕਿ ਇੱਕ ਸਤਸੰਗ ਘਰ ਬਿਆਸ ਫਗਵਾੜਾ ਤੋਂ ਗੁਰਾਇਆ ਸਾਈਡ ਇੱਕ ਟਰੱਕ ਜਿਹੜਾ ਹੈਗਾ, ਅ, ਅਸ਼ੋਕਾ ਲੇਲੈਂਡ ਹੈਗੀ ਆ, ਗੈਸ ਐਚ ਪੀ ਗੈਸ ਨਾਲ ਲੋਡ ਸੀਗਾ, ਇਹ ਸਿਲੰਡਰ ਸੀਗੇ ਇਹਦੇ ਵਿੱਚ ਤਿੰਨ ਸੌ ਬਤਾਲੀ, ਤੇ ਇਹ ਪੁਲ ਦੇ ਉੱਪਰ ਖੜਾ ਟਾਇਰ ਟੂਰ ਚੈੱਕ ਕਰ ਰਿਹਾ ਸੀ ਡਰਾਈਵਰ, ਤੇ ਪਿੱਛੋਂ ਇੱਕ ਟਿੱਪਰ ਜੋ ਕਿ ਬਜਰੀ ਨਾਲ ਲੱਦਿਆ ਹੋਇਆ ਸੀ, ਉਹਨੇ ਹਿੱਟ ਕਰਤਾ, ਜਿਹਦੇ ਵਿੱਚ ਇਹ ਟਰੱਕ ਜਿਹੜਾ ਸਰਵਿਸ ਲਾਈਨ ਤੇ ਪਲਟ ਗਿਆ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਨੁਕਸਾਨ ਕੋਈ ਨਹੀਂ ਹੋਇਆ। ਜਿਹੜਾ ਡਰਾਈਵਰ ਹੈਗਾ ਆ ਟਿੱਪਰ ਵਾਲਾ, ਉਹਦੇ ਵੀ ਮਾਮੂਲੀ ਸੱਟਾਂ ਲੱਗੀਆਂ ਤੇ ਜਿਹੜਾ ਇਹ ਅਸ਼ੋਕਾ ਲੇਲੈਂਡ ਆ ਗੈਸ ਵਾਲੀ ਗੱਡੀ ਆ, ਇਹਦੇ ਵੀ ਡਰਾਈਵਰ ਦੇ ਸੱਟਾਂ ਲੱਗੀਆਂ। ਇਹਨਾਂ ਦੇ ਮਾਲਕਾਂ ਨਾਲ ਸੰਪਰਕ ਹੋ ਗਿਆ ਤੇ ਉਹ ਆ ਰਹੇ ਆ।
ਇਹ ਕਿੱਧਰੋਂ ਕਿੱਧਰ ਨੂੰ ਜਾ ਰਹੇ ਸੀਗੇ?
ਇਹ ਲ- ਆਪਣੇ ਹੁਸ਼ਿਆਰਪੁਰ ਤੋਂ ਲੁਧਿਆਣਾ ਜਾ ਰਿਹਾ ਸੀ।
ਤੇ ਜਿਹੜਾ ਟਿੱਪਰ ਦੂਸਰਾ?
ਉਹ ਪਠਾਨਕੋਟ ਤੋਂ ਵੀ ਲੁਧਿਆਣਾ ਜਾ ਰਿਹਾ ਸੀ।
ਕਿੰਨੇ ਕੁ ਵਜੇ ਦਾ ਇਹ?
ਇਹ ਕੋਈ ਸਾਢੇ ਕੁ ਛੇ ਵਜੇ ਦਾ ਹੈਗਾ ਜੀ।